ਜੀ, ਸਤਿ ਸ਼੍ਰੀ ਅਕਾਲ ਸਾਥੀਓ। ਕੀ ਸੋਨੇ ਦੇ ਵਾਲ ਬਣਾ ਲਏ ਹਨ? ਤੁਹਾਡੇ ਚੋਂ ਸ਼ਾਇਦ ਬਹੁਤਿਆਂ ਨੂੰ ਪਤਾ ਹੀ ਹੋਵੇ ਕਿ ਮੈਂ ਅਜਿਹਾ ਕਿਉਂ ਪੁੱਛ ਰਿਹਾ ਕਿ ਸੋਨੇ ਦੇ ਵਾਲ ਬਣਾ ਲਏ ਹਨ। ਅਜਿਹਾ ਪੁੱਛਣ ਦਾ ਕਾਰਨ ਅੱਜ ਦੇ ਦਿਨ ਸੰਬੰਧੀ ਜੋ ਲੋਕ ਵਿਸ਼ਵਾਸ ਹੈ। ਆਪ ਜੀ ਜਾਣਦੇ ਹੋ ਕਿ ਅੱਜ ਮਾਘੀ ਦਾ ਦਿਨ ਹੈ, ਮਕਰ ਸੰਕ੍ਰਾਂਤੀ, ਤੇ ਭਾਰਤ ਦੇ ਵੱਖ-ਵੱਖ ਹਿੱਸਿਆਂ 'ਚ ਇਸ ਦਿਨ ਨੂੰ ਬੇਸ਼ੱਕ ਵੱਖ-ਵੱਖ ਨਾਵਾਂ ਨਾਲ ਮਨਾਇਆ ਜਾਂਦਾ ਹੈ, ਪਰੰਤੂ ਸਾਰੇ ਭਾਰਤ ਦੇ ਵਿੱਚ ਇਹ ਦਿਨ ਵਿਸ਼ੇਸ਼ ਮਹੱਤਵ ਰੱਖਣ ਵਾਲਾ ਹੈ। ਉਹਦਾ ਇੱਕ ਵਿਗਿਆਨਕ ਕਾਰਨ ਵੀ ਹੈ ਕਿ ਅੱਜ ਦਾ ਦਿਨ ਜੋ ਸੂਰਜ ਦੇ ਉਤਰਾਇਣ ਵੱਲ ਨੂੰ, ਯਾਨੀ ਕਿ ਉੱਤਰੀ ਅੱਧ ਗੋਲੇ ਵੱਲ ਨੂੰ ਵਧਣਾ ਸ਼ੁਰੂ ਹੋਣ ਦੇ ਸੰਬੰਧ ਦੇ ਵਿੱਚ ਇਹ ਦਿਨ ਮਨਾਇਆ ਜਾਂਦਾ ਹੈ, ਯਾਨੀ ਕਿ ਉਸ ਦੇ ਉੱਤਰ ਵੱਲ ਨੂੰ ਵਧਣ ਦੀ ਖੁਸ਼ੀ ਦੇ ਵਿੱਚ ਇਹ ਦਿਨ ਮਨਾਇਆ ਜਾਂਦਾ ਤੇ ਇਸ ਦੇ ਪਿੱਛੇ ਇੱਕ ਵਿਗਿਆਨਕ ਕਾਰਨ ਹੈ। ਤੇ ਦੂਸਰੀ ਗੱਲ, ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਸੋਨੇ ਦੇ ਵਾਲ ਬਣਾਉਣ ਸੰਬੰਧੀ ਵਿਸ਼ਵਾਸ, ਪੰਜਾਬ ਦੇ ਵਿੱਚ ਖਾਸ ਕਰਕੇ ਅਜਿਹਾ ਲੋਕ ਵਿਸ਼ਵਾਸ ਹੈ ਕਿ ਜੇਕਰ ਅੱਜ ਦੇ ਦਿਨ ਕੇਸੀ ਨਹਾਤਾ ਜਾਵੇ ਤਾਂ ਵਾਲ ਸੋਨੇ ਦੇ ਹੋ ਜਾਂਦੇ ਹਨ। ਹਕੀਕਤ ਇਹ ਵੀ ਹੈ ਕਿ ਜਿਹੜੇ ਸਾਰੀ ਉਮਰ ਇਸ ਦਿਨ ਕੇਸੀ ਨਹਾਉਂਦੇ ਰਹਿੰਦੇ ਹਨ, ਉਹਨਾਂ ਦੇ ਵਾਲਾਂ ਦੇ ਵਿੱਚ ਵੀ ਕੋਈ ਤਬਦੀਲੀ ਨਹੀਂ ਆਉਂਦੀ। ਫਿਰ ਇਹ ਲੋਕ ਵਿਸ਼ਵਾਸ ਕਿਉਂ ਬਣਿਆ? ਅਜਿਹਾ ਮੰਨੇ ਜਾਣ ਦੇ ਪਿੱਛੇ ਕੀ ਕਾਰਨ ਹੈ? ਤਾਂ ਉਸ ਦੇ ਪਿੱਛੇ ਉੱਤਰੀ ਭਾਰਤ ਦੀ ਸਰਦੀ ਇਸ ਦਾ ਇੱਕ ਕਾਰਨ ਹੈ। ਪੰਜਾਬ ਤੇ ਉੱਤਰੀ ਭਾਰਤ ਦੇ ਜਿਹੜੇ ਦੂਸਰੇ ਹਿੱਸੇ ਨੇ, ਉਹਨਾਂ ਦੇ ਵਿੱਚ ਕਦੇ ਜੋ ਅਕਤੂਬਰ ਖਤਮ ਹੁੰਦਿਆਂ ਉਸ ਤੋਂ ਬਾਅਦ ਸਰਦੀ ਰਫ਼ਤਾਰ ਫੜ ਜਾਂਦੀ ਸੀ ਤੇ ਫਿਰ ਅਜੋਕੇ ਸਾਧਨਾਂ ਦੀ ਘਾਟ ਜਾਂ ਫਿਰ ਚੇਤਨਤਾ ਦੀ ਘਾਟ ਜਾਂ ਫਿਰ ਲੋਕਾਂ ਦੇ ਕੰਮਕਾਰ ਇਸ ਤਰ੍ਹਾਂ ਦੇ ਹੋਣਾ ਕਿ ਲੋਕ ਦਿਨ ਛੋਟੇ ਹੋਣ ਕਾਰਨ, ਸਰਦੀ ਹੋਣ ਕਾਰਨ ਜਾਂ ਸਮਾਂ ਨਾ ਮਿਲਣ ਕਾਰਨ ਤਾਂ ਲੰਬਾ ਸਮਾਂ ਕੇਸੀ ਨਹੀਂ ਸਨ ਨਹਾਉਂਦੇ। ਜਿਨ੍ਹਾਂ ਦੇ ਕੇਸ ਹੁੰਦੇ ਸੀ, ਖਾਸ ਕਰਕੇ ਔਰਤਾਂ ਤੇ ਪੁਰਸ਼, ਤਾਂ ਲੰਬਾ ਸਮਾਂ ਨਾ ਨਹਾਉਣ ਕਾਰਨ ਕੁਦਰਤੀ ਗੱਲ ਹੈ ਕਿ ਉਹਨਾਂ ਦੇ ਜੋ ਇਸ ਨੂੰ ਸਰੀਰਕ ਰੂਪ ਦੇ ਵਿੱਚ ਨੁਕਸਾਨ ਪਹੁੰਚਾਉਣ ਵਾਲਾ ਵਰਤਾਰਾ ਹੋਣ ਦੇ ਕਾਰਨ ਤੇ ਉਹਨਾਂ ਨੂੰ ਇੱਕ ਲਾਲਚ ਦੇ ਕੇ ਨਵ੍ਹਾਉਣ ਦੇ ਲਈ ਅਜਿਹਾ ਵਿਸ਼ਵਾਸ ਜਿਹੜਾ ਬਣਿਆ ਹੈ ਤੇ ਇਸ ਵਿਸ਼ਵਾਸ ਕਾਰਨ ਲੋਕ ਜਿਹੜੇ ਲੰਬਾ ਸਮਾਂ ਕੇਸੀ ਨਹੀਂ ਸਨ ਨਹਾਉਂਦੇ, ਇਸ ਦਿਨ ਪਾਣੀ ਆਦਿ ਗਰਮ ਕਰਕੇ ਜਾਂ ਫਿਰ ਕਈ ਜੋ ਨੇੜੇ ਸੂਏ, ਕੱਸੀਆਂ ਜਾਂ ਨਦੀ ਹੁੰਦੀ ਸੀ, ਉਹਨਾਂ ਤੇ ਜਾ ਕੇ ਕੇਸੀ ਇਸ਼ਨਾਨ ਕਰ ਲੈਂਦੇ ਸਨ। ਤੇ ਅਜਿਹਾ ਮੰਨਿਆ ਜਾਂਦਾ ਸੀ ਕਿ ਕੇਸੀ ਨਹਾਉਣ ਨਾਲ ਇਸ ਦਿਨ ਜਿਹੜੇ ਵਾਲ ਹੈ ਉਹ ਸੋਨੇ ਦੇ ਬਣ ਜਾਂਦੇ ਹਨ। ਤਾਂ ਇਹ ਜਿਹੜਾ ਹੈ ਵਿਗਿਆਨਕ ਕਾਰਨ ਇਸ ਦੇ ਪਿੱਛੇ ਕੰਮ ਕਰਦਾ ਹੈ ਤੇ ਨਾਲ ਦੀ ਨਾਲ ਇੱਕ ਤਰੀਕੇ ਨਾਲ ਮਨੁੱਖ ਨੂੰ ਇਸ ਕਰਕੇ ਵੀ ਨਹਾਉਣ ਲਈ, ਕੇਸੀ ਨਹਾਉਣ ਲਈ ਪ੍ਰੇਰਿਤ ਕੀਤਾ ਜਾਂਦਾ ਸੀ, ਕਿਉਂਕਿ ਇਸ ਤੋਂ ਬਾਅਦ ਜਿਹੜੇ ਦਿਨ ਹੈ ਹੌਲੀ ਹੌਲੀ ਜੋ ਖੁੱਲ੍ਹਣ ਲੱਗਦੇ ਸੀ, ਗਰਮੀ ਵਧਣ ਲੱਗਦੀ ਸੀ, ਤੇ ਤਾਂ ਜੋ ਇਸ ਬਹਾਨੇ ਜਿਹੜੇ ਕੇਸੀ ਨਹਾ ਕੇ ਮਨੁੱਖ ਉਹ ਚੁਸਤ ਦਰੁਸਤ ਹੋ ਜਾਣ। ਬਹੁਤ ਬਹੁਤ ਧੰਨ।